ਸਾਰੇ ਗੀਤ ਚੰਗੇ ਆ, ਮੈਨੂੰ ਤਾਂ ਲੱਗਦੇ ਨਹੀਂ, ਮੇਰੇ ਤੋਂ ਗਾ ਨਹੀਂ ਹੁੰਦਾ, ਮੈਂ ਕਾਨਫਰੰਸ 'ਚ ਨਹੀਂ ਗਾ ਸਕਦਾ।
ਮੇਰੇ ਤਾਂ ਦਿਲ ਦੇ ਕਰੀਬ ਹੈ ਜੀ। ਨਹੀਂ, ਮੈਂ ਤਬਲਾ ਸੁਣਨ ਨੂੰ ਵੀ ਤਿਆਰ ਹਾਂ।
ਹਾਏ।
ਫਿਰ ਤੁਹਾਡੇ ਤਾਂ ਨਾ ਪਰਚਾ ਹੋ ਜਾਏ ਕਿਤੇ।
ਨਹੀਂ ਨਹੀਂ ਸਰ।
ਪਤਾ ਨਹੀਂ, ਮੈਨੂੰ ਲੱਗਦਾ ਵੀ ਮੈਨੂੰ ਬਹੁਤ ਜ਼ਿਆਦਾ ਖਿਆਲੀ ਗੱਲਾਂ ਤੇ ਗਪੌੜ ਸੁਣਾਉਣ ਦਾ ਸੱਚੀ ਸ਼ੌਕ ਨਹੀਂ। ਮੈਂ ਗੱਲਾਂ ਤਾਂ ਬਹੁਤ ਕਰ ਸਕਦਾ, ਮੈਂ ਤਾਂ ਹੀ ਸੰਖੇਪ ਕਰ ਦਿੰਦਾ, ਕੱਟ ਕਟਾ ਕੇ। ਮੈਂ ਇਹ ਕਹਿਣਾ ਚਾਹੁੰਦਾ ਵੀ ਇਸ ਫਿਲਮ 'ਚ ਜੇ ਤੁਸੀਂ ਕੋਈ ਮੇਰੇ ਮੁਤਲਕ ਸਵਾਲ ਕਰਦੇ ਹੋ ਨਾ, ਮੈਂ ਉਹਦਾ ਕ੍ਰੈਡਿਟ ਨਹੀਂ ਲੈਣਾ ਚਾਹੁੰਦਾ, ਮੈਂ ਆਪਣੀ ਟੀਮ ਨੂੰ ਦੇਣਾ ਚਾਹੁੰਦਾ। ਇਸ ਕਰਕੇ ਮੈਂ ਬਹੁਤ ਗੱਲਾਂ, ਆਪਾਂ ਆਫ the camera ਬੈਠਾਂਗੇ, ਤੁਹਾਨੂੰ ਮੈਂ ਬਹੁਤ ਇੱਦਾਂ ਦੀਆਂ ਗੱਲਾਂ ਸੁਣਾਵਾਂਗਾ ਜਿਹੜੀਆਂ ਸੈੱਟ ਤੇ ਵਾਪਰੀਆਂ। ਪਰ ਮੈਂ ਨਿੱਜੀ ਤੌਰ ਤੇ ਨਹੀਂ ਚਾਹੁੰਦਾ ਵੀ ਇਹ ਹੀਰੋ ਹੈ ਜਾਂ ਇਹਦੀ ਫਿਲਮ ਹੈ, ਨਾ, ਇਹ ਸਾਰੇ ਸਮੁੱਚੇ ਸਮੂਹ ਦੀ ਉਹ ਫਿਲਮ ਹੈ। ਔਰ ਮਿਹਨਤ ਤਾਂ ਖੈਰ ਕਰਨੀ ਪੈਂਦੀ ਹੈ, ਅੰਦਰਲੀ ਗੱਲ ਤਾਂ ਹੈਗੀ ਹੈ, ਕਿਉਂਕਿ ਡਾਇਰੈਕਟਰ ਜਦੋਂ ਤੱਕ ਸੰਤੁਸ਼ਟ ਨਹੀਂ ਹੁੰਦਾ ਤਾਂ। ਮੈਨੂੰ ਚੇਤੇ ਆ, ਚੀਮਾ ਸਾਹਿਬ ਦਾ ਇੱਕ ਸ਼ਾਟ ਸੀ ਭੱਜਣ ਦਾ, ਤੇ ਸਾਰਾ ਦੁਪਹਿਰ ਹੀ ਭੱਜੀ ਗਏ ਉਹ, ਤੇ ਪੈਰ ਉਹਦੀ ਜੁੱਤੀ ਨਿਕਲ ਜਾਂਦੀ ਸੀ ਤੇ ਛਾਲੇ ਹੋ ਗਏ ਸੀ ਰਾਤ ਨੂੰ। ਸੋ ਇੱਦਾਂ ਦੇ ਹੈ, ਪਰ ਕਿਉਂਕਿ ਸਮੂਹ ਦਾ ਕੰਮ ਹੈ ਔਰ ਇਕੱਲੇ ਨੂੰ ਕ੍ਰੈਡਿਟ ਲੈਣਾ ਵੀ ਨਹੀਂ ਚਾਹੀਦਾ।
ਫਿਲਮ ਪਲੀਜ਼ ਸਾਈਡ ਤੇ ਆ ਜਾਓ ਸਰ।
ਕਹਿੰਦੇ ਨਾ ਬੱਬੂ ਜੀ ਬੜੀ ਦੇਰ ਬਾਅਦ ਸਾਨੂੰ ਨਜ਼ਰ ਆ ਰਹੇ ਆ, ਇਸ ਕਰਕੇ ਥੋੜਾ ਜਿਹਾ ਉਹਦਾ ਵੀ ਸਾਨੂੰ ਕਾਰਨ ਦੱਸੋ, ਕਿੱਥੇ ਦਰਸ਼ਕ ਬਹੁਤ ਤੁਹਾਨੂੰ ਯਾਦ ਕਰਦੇ ਆ।
ਇੱਕ ਤਾਂ ਕਰੋਨਾ ਆ ਗਿਆ ਸੀ ਵਿੱਚ, ਇੱਕ ਉਦੋਂ ਪਹਿਲਾਂ ਅਸੀਂ ਫਿਲਮ ਕਰੀ ਸੀ, ਉਹ ਉਹਦਾ ਕੋਈ ਮੇਰਾ ਤਜਰਬਾ ਅੱਛਾ ਨਹੀਂ ਸੀ। ਕ੍ਰਿਟੀਕਲ ਅਕਲੇਮਡ ਫਿਲਮ ਸੀ। ਆਮ ਤੌਰ ਤੇ ਵੈਸੇ ਹਰ ਬੰਦਾ ਦਾਅਵਾ ਕਰਦਾ ਕਿ ਮੈਂ ਜਿਹੜਾ ਕੰਮ ਕਰਿਆ ਉਹ ਬਹੁਤ ਵਧੀਆ ਸੀ ਤੇ ਸੁਪਰਹਿੱਟ ਸੀ, ਪਰ ਉਹ ਪੈਸੇ ਪੂਰੇ ਵਾਲੇ ਕੰਮ ਸੀ। ਉਹ ਤੋਂ ਬਾਅਦ ਫਿਰ ਮੈਨੂੰ ਲੱਗਿਆ ਕਿ ਨਹੀਂ, ਇਸ ਤਰ੍ਹਾਂ ਦੇ ਸਬਜੈਕਟਾਂ ਤੇ ਐਨਰਜੀ ਮੈਂ ਨਾ ਵੇਸਟ ਕਰਾਂ ਜਿਹਦੇ ਨਾਲ ਕੋਈ ਨਾ ਸੇਧ ਹੋਵੇ ਨਾ ਗਿਆਨ ਮਿਲੇ। ਸੋ ਉਹ ਤੋਂ ਬਾਅਦ ਫਿਰ ਇਹ ਫਿਲਮ ਕਰੀ ਸੀ, ਇੱਕ ਦੋ ਸਕ੍ਰਿਪਟਾਂ ਹੋਰ ਲਿਖੀਆਂ ਸੀ, ਪਰ ਸਬੱਬ ਇਹਦਾ ਥੋੜ੍ਹਾ ਜਿਹਾ ਲੇਟ ਬਣਿਆ।
ਹਾਂਜੀ। ਸਰ, ਇਸ ਫਿਲਮ 'ਚ ਕੀ ਇੱਕ ਸੰਦੇਸ਼ ਆਪਾਂ ਦੇ ਰਹੇ ਹਾਂ ਜੋ ਸਮਾਜ ਦੇ ਵਿੱਚ ਸੇਧ ਮਿਲੇ?
ਇਹ ਦੇਖੋ, ਇਹ ਕਹਾਣੀਆਂ ਤੇ ਕਿੱਸੇ ਹੈ। ਜਦੋਂ ਕੋਈ ਸਿਸਟਮ ਰੂਲ ਕਰਦਾ ਹੈ, ਸਰਕਾਰ ਰਨ ਕਰਦਾ ਹੈ, ਬਹੁਤੀਆਂ ਕਿਤਾਬਾਂ ਉਹਨਾਂ ਦੇ ਹਿਸਾਬ ਨਾਲ ਬਣਦੀਆਂ। ਜਦੋਂ ਇਹ ਕਿੱਸੇ ਹੋਏ ਉਦੋਂ ਅੰਗਰੇਜ਼ੀ ਹਕੂਮਤ ਸੀ ਤੇ ਬਹੁਤ ਚੀਜ਼ਾਂ ਲਿਖੀਆਂ ਨਹੀਂ ਸੀ ਗਈਆਂ। ਤੋ ਇਸ ਤਰ੍ਹਾਂ ਦੇ ਸਮਾਜਿਕ ਦਸਤਾਵੇਜ਼ ਜਿਹੜੇ ਕਈ ਵਾਰੀ ਕਿਤਾਬਾਂ 'ਚ ਪਰਪੱਕ ਤੌਰ ਤੇ ਭਵਿੱਖ ਸ਼ਾਇਦ ਨਾ ਲੱਭਣ, ਇਹ ਦਸਤਾਵੇਜ਼ ਹੈ ਜਿਹੜੇ ਸਾਨੂੰ ਪਿਛਲੀ ਜਨਰੇਸ਼ਨ ਨੂੰ ਅਗਲੀ ਨੂੰ ਦੋਨਾਂ ਨੂੰ ਜੋੜਦੇ ਆ। ਅਸੀਂ ਮੀਡੀਅਮ 'ਚ ਹਾਂ। ਇਹ
ਸਾਰੀ ਜਿਹੜੀ ਫਿਲਮ ਹੈ, ਕਿੱਥੇ ਸ਼ੂਟ ਕੀਤੀ ਗਈ ਹੈ? ਪੰਜਾਬ ਤੋਂ ਬਾਹਰ ਵੀ ਕੀਤੀ ਗਈ ਹੈ, ਸਿਰਫ ਪੰਜਾਬ ਦੇ ਵਿੱਚ?
ਨਹੀਂ ਨਹੀਂ ਹਾਂ, ਇਹ ਇਹ ਜਿਸ ਤਰ੍ਹਾਂ ਦਾ ਉਦੋਂ ਪੰਜਾਬ ਸੀ ਨਾ, ਉਦੋਂ ਥੇਹ ਜ਼ਿਆਦਾ ਹੁੰਦੇ ਸੀ। ਜਦੋਂ ਤੋਂ ਧਾਨ ਲੱਗੀ ਹੈ, ਫਿਰ ਜ਼ਮੀਨ ਦਾ ਜਿਹੜਾ ਬਦਲਦਾ ਗਿਆ ਮਿੱਟੀ ਦਾ, ਇਸ ਕਰਕੇ ਇਹਦੀ ਲੋਕੇਸ਼ਨ ਆਪਣੇ ਸਰ ਪੰਜਾਬ ਤੇ ਉਦੋਂ ਪੰਜਾਬ ਰਾਜਸਥਾਨ ਦਾ ਫਰਕ ਵੀ ਨਹੀਂ ਸੀ ਹੁੰਦਾ ਕੋਈ। ਤੇ ਉਹ ਆਪਣੇ ਬਠਿੰਡਾ ਟੱਪ ਕੇ ਫਿਰ ਹਨੂੰਮਾਨਗੜ੍ਹ ਸਾਹਿਬ ਆਲੇ ਪਾਸੇ, ਚਾਰੇ ਪਾਸੇ ਉਹਦੇ ਆਲੇ ਦੁਆਲੇ ਫਿਰ ਉਸ ਤਰ੍ਹਾਂ ਦਾ ਪਿੰਡ ਵਿਕਸਿਤ ਕਰਿਆ।
ਮਾਨ ਸਾਹਿਬ, ਐਜ਼ ਅ Surcha Soorma ਤੁਸੀਂ ਆਪਣੇ ਆਪ 'ਚ।
ਕੀ ਕੁਝ ਚੇਂਜਸ ਲੈ ਕੇ ਆਏ, ਕੁਝ ਆਪਣੇ ਆਪ 'ਚ ਬਦਲਾਵ ਕੀਤਾ ਇਹ ਕਰੈਕਟਰ ਨੂੰ ਕਰਨ ਦੇ ਲਈ?
ਇਹ ਤਾਂ ਬੀਬਾ ਕੀ ਹੁੰਦਾ ਨਾ, ਜਦੋਂ ਵੈਸੇ ਜਿਹੜੀ ਕਾਨਫਰੰਸ ਹੁੰਦੀ ਹੈ ਉਹਦੇ 'ਚ ਜਿਹੜਿਆਂ ਨੇ ਐਕਟ ਕਰਿਆ ਹੁੰਦਾ ਉਹਨਾਂ ਨੂੰ ਬਿਠਾ ਦਿੰਦੇ ਆ। ਇਹ ਮਤਲਬ ਕੰਮ ਤਾਂ ਬਾਕੀ ਸਾਰਿਆਂ ਦਾ ਜ਼ਿਆਦਾ ਹੁੰਦਾ। ਹੀ ਹੀਰੋ ਮੈਂ ਪਹਿਲਾਂ ਵੀ ਕਿਹਾ ਸੀ ਗੱਪਾਂ ਲਈ ਹੁੰਦਾ। ਹੁਣ ਮੈਂ ਤੁਹਾਨੂੰ ਇਹ ਵੀ ਕਹਿ ਸਕਦਾ ਵੀ ਮੈਂ ਫਿਰ ਬਹੁਤ ਮਿਹਨਤ ਕਰੀ ਤੇ ਫਿਰ ਮੈਂ ਐਂ ਕਰਿਆ, ਉਹ ਇੱਦਾਂ ਦਾ ਕੁਛ ਨਹੀਂ। ਇਹ ਡਾਇਰੈਕਟਰ ਤੇ ਸਕ੍ਰਿਪਟ ਤੇ ਹੀ ਡਿਪੈਂਡ ਕਰਦਾ। ਤੋ ਸਾਡੇ ਸਾਰਿਆਂ ਲਈ ਸੌਖਾ ਇਹ ਸੀ ਵੀ ਜਿਹੜਾ ਸਾਡਾ ਮਿੱਤਰ ਉਹ ਡਾਇਰੈਕਟਰ, ਉਹ ਪਹਿਲਾਂ ਥੀਏਟਰ 'ਚ ਵੀ ਰਿਹਾ। ਹੁਣ ਅਸੀਂ ਮੰਨ ਲਓ ਇਹਨਾਂ ਨੇ ਕੁਛ ਸ਼ਾਰਟ ਕਰਨਾ, ਇਹਨਾਂ ਨੇ ਆਪਦੇ ਸੁਭਾਅ 'ਚ ਕਰਤਾ, ਪਰ ਸ਼ਿਪ ਦਾ ਜਿਹੜਾ ਕੈਪਟਨ ਆ ਉਹ ਡਾਇਰੈਕਟਰ ਹੈ। ਉਹਨੂੰ ਲੱਗਿਆ ਕਿ ਨਹੀਂ, ਮੈਂ ਇਹਨੂੰ ਇੱਦਾਂ ਸੋਚਦਾ ਸੀ। ਤੋ ਸਾਡੇ ਲਈ ਸੌਖਾ ਇਹ ਸੀ, ਮੇਰਾ ਤਾਂ ਬੜਾ ਸੌਖਾ ਫਾਰਮੈਟ ਸੀ। ਮੈਂ ਕਹਿੰਦਾ ਸੀ ਤੂੰ ਆ ਜਿਹੜਾ ਡਾਇਲਾਗ ਹੈ ਮੇਰੇ ਨਾਲ ਬੋਲ ਕੇ ਆ ਜਾ, ਫਿਰ ਮੈਂ ਬੋਲ ਦੂੰਗਾ ਪਿੱਛੇ। ਸੋ ਜਦੋਂ ਕੋਈ ਫਿਲਮ ਬਣਦੀ ਹੈ ਨਾ, ਵਕਤੀ ਫਿਲਮ ਜਾਂ ਟਾਈਮ ਪੀਰੀਅਡ ਜਿਹਨੂੰ ਕਹਿ ਦਿੰਦੇ ਹਾਂ ਅਸੀਂ, ਉਦੋਂ ਜਦੋਂ ਤੁਸੀਂ ਸੈੱਟ ਤੇ ਜਾਂਦੇ ਹੋ ਨਾ, ਅਚਾਨਕ ਹੀ ਉਸੇ ਤਰ੍ਹਾਂ ਦਾ ਹੋ ਜਾਂਦਾ। ਜਿੱਦਾਂ ਹੁਣ ਤੁਸੀਂ ਛੋਟੇ ਹੁੰਦੇ ਸੀ, ਤੁਸੀਂ ਕੰਮ ਨਹੀਂ ਕੀਤਾ ਸਕੂਲ ਦਾ, ਤੇ ਟੀਚਰ ਤੁਹਾਨੂੰ ਪੁੱਛਦੇ ਵੀ ਤੁਸੀਂ ਆਪਣਾ ਕੰਮ ਕਿਉਂ ਨਹੀਂ ਕਰਿਆ, ਤਾਂ ਜਿਹੜਾ ਤੁਹਾਡਾ ਬਹਾਨਾ ਹੋਊਗਾ ਉਸ ਵਕਤ ਵੀ ਮੈਂ ਸਿੱਕ ਹੋ ਗਿਆ ਸੀ, ਮੇਰੇ ਤਾਂ ਪੇਟ ਦੁਖਦਾ ਸੀ, ਉਦੋਂ ਜਿਹੜਾ ਤੁਹਾਡਾ ਫੇਸ ਹੈ ਉਹ ਕਿਸੇ ਨੇ ਬਣਾਇਆ ਨਹੀਂ ਹੁੰਦਾ, ਉਹ ਤੁਸੀਂ ਉਸ ਹਿਸਾਬ ਨਾਲ ਢਲ ਜਾਂਦੇ ਹੋ। ਐਸੇ ਤਰ੍ਹਾਂ ਫਿਲਮ ਹੈ, ਕਈ ਵਾਰੀ ਅਸੀਂ ਬਹੁਤ ਪਹਿਲਾਂ ਬਹੁਤ ਤਰ੍ਹਾਂ ਦੀ ਸੋਚ ਨਾਲ ਅਸੀਂ ਜਦੋਂ ਸਕ੍ਰਿਪਟ ਇਕੱਠੇ ਬੈਠ ਕੇ ਲਿਖਦੇ ਸੀ, ਖਿਆਲ ਆਉਂਦੇ ਸੀ, ਪਰ ਉਹਦਾ ਬੈਸਟ ਵੇ ਹੁੰਦਾ ਕਿ ਉਹਦਾ ਪੁਆਇੰਟ ਆਫ ਵਿਊ ਕੀ ਹੈ, ਕਿਉਂਕਿ ਸਾਰੀ ਫਿਲਮ ਐਡਿਟ ਵੀ ਉਹਨਾਂ ਨੇ ਕਰਨੀ ਹੈ, ਬੈਲੈਂਸ ਵੀ ਉਹਨੇ ਕਰਨੀ ਹੈ। ਸਾਡੇ ਸਾਰਿਆਂ ਲਈ ਇਸ ਕਰਕੇ ਸੌਖਾ ਸੀ ਕਿ ਉਹ ਦੋ ਜੈਸੇ ਖਿੱਤੇ ਚੋਂ ਹੈ।
ਕਿਹੜੇ ਕਿਹੜੇ ਕੰਮ ਕੀਤਾ ਜੀ ਇਹਨਾਂ ਨੇ?
ਮਾਨ ਸਾਹਿਬ, ਅ, ਜਿਹੜੀ
ਬੜੀ ਲੰਬੀ ਲਿਸਟ ਹੈ ਇਹਦੀ, ਸਾਰੇ ਆਪਣੇ ਹੁਣ ਮੈਨੂੰ ਲੱਗਦੀ ਹੈ ਪੰਜ ਚਾਰ ਪੰਜ ਸੌ ਤਾਂ ਸਾਡੇ ਜਿਹੜੇ ਮੁੰਡੇ ਇੱਦਾਂ ਕਰਾਊਡ 'ਚ ਆਉਂਦੇ ਸੀ। ਹੁਣ ਜੇ ਮੈਂ ਮਸ਼ਹੂਰ ਮਸ਼ਹੂਰ ਦਾ ਨਾਂ ਲਵਾਂਗਾ, ਉਹ ਵੀ ਮੈਨੂੰ ਤਾਂ ਮੇਰੇ ਹੀ ਲੱਗਦੇ ਆ। ਤੋ ਸਪੋਟ ਬਾਏ ਤੋਂ ਲੈ ਕੇ ਸਿਰੇ ਤੱਕ ਨਾ, ਉਹ ਦੇਖੋ ਪੰਜਾਹ ਡਿਗਰੀ ਟੈਂਪਰੇਚਰ ਕਈ ਵਾਰੀ ਜੇ ਚੜ੍ਹਦਾ ਨਾ ਰੇਤੇ 'ਚ, ਤੇ ਪੈਰ ਉੱਥੇ ਕੋਈ ਜੁੱਤੀ 'ਚ ਵੀ ਰੇਤਾ ਪੈ ਜਾਂਦਾ ਸੀ। ਉਹ ਜਿਨ੍ਹਾਂ ਨੇ ਰੋਟੀ ਖਵਾਈ ਹੈ, ਮੈਨੂੰ ਲੱਗਦੀ ਉਹ ਉਹ ਉਹਨਾਂ ਦਾ ਕੰਮ ਸਭ ਤੋਂ ਵੱਡਾ ਹੈ, ਉਹਨਾਂ ਦਾ ਅਹਿਮ ਯੋਗਦਾਨ ਹੈ।
ਮਾਨ ਸਾਹਿਬ, ਇਦਾਂ ਦੇ ਕਨਸੈਪਟ ਜਿਹੜੇ ਨੇ ਅ, ਤੁਸੀਂ ਕਰਦੇ ਰਹਿੰਦੇ ਹੋ। ਪਿਛਲੇ ਸਮੇਂ ਦੇ ਵਿੱਚ ਜਿਹੜੀ ਤੁਹਾਡੇ ਵੱਲੋਂ ਜਿਹੜੀਆਂ ਕੀਤੀਆਂ ਗਈਆਂ ਫਿਲਮਾਂ ਸੀ, ਫਿਲਮਾਈਆਂ ਗਈਆਂ ਫਿਲਮਾਂ ਸੀ, ਉਹ ਖਾਸ ਹੁੰਦੀਆਂ ਨੇ। ਐਸੀ ਅੱਜ ਦੇ ਅਜੋਕੇ ਦੌਰ ਦੇ ਵਿੱਚ ਫਿਲਮ ਬਣਾਉਣਾ ਕਿਤੇ ਨਾ ਕਿਤੇ ਰਿਸਕੀ ਨਹੀਂ ਲੱਗਾ ਕਿ ਅੱਜ ਦੇ ਯੁੱਗ ਦੇ ਵਿੱਚ ਲੋਕ ਇਹਨੂੰ ਪਸੰਦ ਕਰਨਗੇ ਜਾਂ ਨਹੀਂ? ਕਨਸੈਪਟ ਜ਼ਰੂਰ ਲੋਕ ਗਾਥਾ ਹੈ, ਪਰ ਇਹ ਚੀਜ਼ ਦੇ ਵਿੱਚ ਕਿਤੇ ਨਾ ਕਿਤੇ ਕਨਫਿਊਜ਼ਨ ਤਾਂ ਨਹੀਂ ਰਹਿ ਜਾਂਦੀ ਪ੍ਰੋਡਿਊਸਰ ਨੂੰ ਜਾਂ ਫਿਰ ਪੈਸੇ ਲਾਉਣ ਵਾਲੇ ਨੂੰ?
ਮੈਨੂੰ ਲੱਗਦਾ, ਮੈਨੂੰ ਇਹ ਤਾਂ ਨਹੀਂ ਪਤਾ ਵੀ ਇਹਦਾ ਵਪਾਰਕ ਪੱਖ ਕੀ ਹੈ, ਪਰ ਦਿਲ ਚੋਂ ਨਿਕਲੀ ਦਿਲ ਤੇ ਹੀ ਲੱਗਦੀ ਹੈ, ਮੈਨੂੰ ਬਸ ਇਹ ਪਤਾ ਹੈ। ਔਰ ਸੰਗੀਤ ਔਰ ਸਿਨੇਮੇ ਦੀ ਕੋਈ ਭਾਸ਼ਾ ਵੀ ਨਹੀਂ ਹੁੰਦੀ। ਔਰ ਇਮੋਸ਼ਨ ਦੇਖੋ, ਜਿੱਦਾਂ ਹੁਣ ਤੁਸੀਂ ਮੈਚੁਰ ਅਵਸਥਾ 'ਚ ਹੋ, ਤੁਹਾਨੂੰ ਕੋਈ ਦੁੱਖ ਪੈ ਗਿਆ, ਤੁਸੀਂ ਬਹੁਤ ਦੁਖੀ ਹੋ ਤੇ ਤੁਸੀਂ ਲਿਟਰਲੀ ਰੋ ਰਹੇ ਹੋ ਮੰਨ ਲਓ, ਉਸੇ ਜੇ ਬੱਚੇ ਤੇ ਕੋਈ ਭੀੜ ਪੈਂਦੀ ਹੈ ਉਸੇ ਅਵਸਥਾ 'ਚ ਉਹ ਰੋਂਦਾ। ਤੇ ਇਹ ਸਿਨੇਮੇ ਦੀ ਭਾਸ਼ਾ ਇਹ ਹੈ ਵੀ ਤੁਹਾਨੂੰ ਜਦੋਂ ਦੋ ਘੰਟੇ ਲਈ ਬਿਠਾਉਣਾ, ਹਸਾਉਣਾ ਤੇ ਰੋਣਾ ਉਹਨੇ ਨਾਲ ਹੈ। ਮੈਨੂੰ ਲੱਗਦਾ ਹੈ ਇਮੋਸ਼ਨ ਤਾਂ ਸਦਾ ਇੱਕ ਰਹਿੰਦਾ। ਹਾਂ, ਵਕਤੀ ਤੌਰ ਤੇ ਫੈਸ਼ਨ ਬਦਲਦਾ ਰਹਿੰਦਾ, ਭਾਸ਼ਾਵਾਂ 'ਚ ਇੱਕ ਦੂਜੇ ਦੇ 'ਚ ਸ਼ਬਦ ਆਉਂਦੇ ਰਹਿੰਦੇ ਆ, ਪਰ ਨਿਰੰਤਰ ਤੌਰ ਤੇ ਜੇ ਸੋਚੀਏ ਤਾਂ, ਆਤਮਿਕ ਤੌਰ ਤੇ ਜੇ ਸੋਚੀਏ ਤਾਂ ਖਿਆਲ ਇੱਕੋ ਰਹਿੰਦਾ ਬੰਦੇ ਦਾ।
ਜੀ ਮਾਨ ਸਾਹਿਬ, ਜਿਹੜੀਆਂ ਲੋਕ ਕਥਾਵਾਂ ਦੇ ਉੱਪਰ ਆਪਾਂ ਫਿਲਮਾਂ ਬਣਾਉਂਦੇ ਆ, ਇਹ ਹੈ ਤੇ ਬਹੁਤ ਸ਼ੁਭ ਸੰਕੇਤ ਸਾਡੇ ਵਾਸਤੇ, ਪੰਜਾਬੀ ਸਿਨੇਮਾ ਦੇ ਵਾਸਤੇ, ਪਰ ਇਹਨਾਂ ਦੇ ਵਾਸਤੇ ਜਿਵੇਂ ਤੁਸੀਂ ਕਹਿੰਦੇ ਵੀ ਵਕਤ ਦੀ ਫਿਲਮਾਂ ਅਚਾਨਕ ਜਦੋਂ ਤੁਸੀਂ ਉੱਥੇ ਆਉਂਦੇ ਹੋ ਮਾਹੌਲ ਬਣ ਜਾਂਦਾ ਹੈ, ਪਰ ਤੁਹਾਨੂੰ ਨਹੀਂ ਲੱਗਦਾ ਕਿ ਇਹ ਮਾਹੌਲ ਅਚਾਨਕ ਨਹੀਂ ਬਣਦਾ? ਇਹਦੇ ਵਾਸਤੇ ਬਹੁਤ ਵੱਡੀ ਘਾਲਣਾ ਘਾਲਣੀ ਪੈਂਦੀ ਹੈ, ਉਹੋ ਜਿਹੇ ਸੈੱਟ ਤਿਆਰ ਕਰਨੇ, ਉਹੋ ਜਿਹੀ ਬੋਲੀ, ਉਹੋ ਜਿਹੇ ਸਾਰੇ ਆਲੇ ਦੁਆਲੇ, ਮਿਹਨਤ ਜਿਹੜੀ ਹੈ, ਉਸ ਮਿਹਨਤ ਦੇ ਜਿਹੜਾ ਸਮਾਂ ਲੱਗਦਾ।
ਸਰ ਮੈਂ ਨਾ ਮੈਂ ਸਮਝ ਗਿਆ ਤੁਹਾਡੀ ਗੱਲ, ਉਹ ਸਾਰੀ ਡਿਟੇਲ ਮੈਂ ਤਾਂ ਨਹੀਂ ਕਹਿੰਦਾ। ਮੈਂ ਪਤਾ ਨਹੀਂ, ਮੈਨੂੰ ਲੱਗਦਾ ਵੀ ਮੈਨੂੰ ਬਹੁਤ ਜ਼ਿਆਦਾ ਖਿਆਲੀ ਗੱਲਾਂ ਤੇ ਗਪੌੜ ਸੁਣਾਉਣ ਦਾ ਸੱਚੀ ਸ਼ੌਕ ਨਹੀਂ। ਮੈਂ ਗੱਲਾਂ ਤਾਂ ਬਹੁਤ ਕਰ ਸਕਦਾ, ਮੈਂ ਤਾਂ ਹੀ ਸੰਖੇਪ ਕਰ ਦਿੰਦਾ, ਕੱਟ ਕਟਾ ਕੇ। ਮੈਂ ਇਹ ਕਹਿਣਾ ਚਾਹੁੰਦਾ ਵੀ ਇਸ ਫਿਲਮ 'ਚ ਜੇ ਤੁਸੀਂ ਕੋਈ ਮੇਰੇ ਮੁਤਲਕ ਸਵਾਲ ਕਰਦੇ ਹੋ ਨਾ, ਮੈਂ ਉਹਦਾ ਕ੍ਰੈਡਿਟ ਨਹੀਂ ਲੈਣਾ ਚਾਹੁੰਦਾ, ਮੈਂ ਆਪਣੀ ਟੀਮ ਨੂੰ ਦੇਣਾ ਚਾਹੁੰਦਾ। ਇਸ ਕਰਕੇ ਮੈਂ ਬਹੁਤ ਗੱਲਾਂ, ਆਪਾਂ ਆਫ the camera ਬੈਠਾਂਗੇ, ਤੁਹਾਨੂੰ ਮੈਂ ਬਹੁਤ ਇੱਦਾਂ ਦੀਆਂ ਗੱਲਾਂ ਸੁਣਾਵਾਂਗਾ ਜਿਹੜੀਆਂ ਸੈੱਟ ਤੇ ਵਾਪਰੀਆਂ। ਪਰ ਮੈਂ ਨਿੱਜੀ ਤੌਰ ਤੇ ਨਹੀਂ ਚਾਹੁੰਦਾ ਵੀ ਇਹ ਹੀਰੋ ਹੈ ਜਾਂ ਇਹਦੀ ਫਿਲਮ ਹੈ ਨਾ, ਇਹ ਸਾਰੇ ਸਮੁੱਚੇ ਸਮੂਹ ਦੀ ਉਹ ਫਿਲਮ ਹੈ। ਉਹ ਮਿਹਨਤ ਤਾਂ ਖੈਰ ਕਰਨੀ ਪੈਂਦੀ ਹੈ, ਅੰਦਰਲੀ ਗੱਲ ਤਾਂ ਹੈਗੀ ਹੈ, ਕਿਉਂਕਿ ਡਾਇਰੈਕਟਰ ਜਦੋਂ ਤੱਕ ਸੰਤੁਸ਼ਟ ਨਹੀਂ ਹੁੰਦਾ ਤਾਂ ਮੈਨੂੰ ਚੇਤੇ ਆ ਚੀਮਾ ਸਾਹਿਬ ਦਾ ਇੱਕ ਸ਼ਾਟ ਸੀ ਭੱਜਣ ਦਾ, ਤੇ ਸਾਰਾ ਦੁਪਹਿਰੇ ਹੀ ਭੱਜੇ ਗਏ ਉਹ, ਤੇ ਪੈਰ ਦੀ ਜੁੱਤੀ ਨਿਕਲ ਜਾਂਦੀ ਸੀ ਤੇ ਛਾਲੇ ਹੋ ਗਏ ਸੀ ਰਾਤ ਨੂੰ। ਸੋ ਇੱਦਾਂ ਦੇ ਹੈ, ਪਰ ਕਿਉਂਕਿ ਸਮੂਹ ਦਾ ਕੰਮ ਹੈ ਔਰ ਇਕੱਲੇ ਨੂੰ ਕ੍ਰੈਡਿਟ ਲੈਣਾ ਵੀ ਨਹੀਂ ਚਾਹੀਦਾ।
ਡਾਇਰੈਕਟਰ, ਪ੍ਰੋਡਿਊਸਰ ਤੇ ਮਿਊਜ਼ਿਕ ਕਿਹਨੇ ਦਿੱਤਾ?
ਘਰ ਦੀ ਉਹ ਖੇਤੀ ਹੈ ਜੀ ਆਪਣੀ। ਸਾਡੇ ਕਬੀਲੇ ਨੇ ਡਾਇਰੈਕਟ ਕਰ ਲਈ ਤੇ ਸਾਡੇ ਕਬੀਲੇ ਨੇ ਇਹਦਾ ਸੰਗੀਤ ਕਰ ਲਿਆ।
ਮਾਨ ਸਾਹਿਬ, ਕੋਈ ਗਾਣਾ ਇਸ ਮੂਵੀ ਦਾ ਜਿਹੜਾ ਤੁਹਾਨੂੰ ਪਸੰਦ ਹੋਵੇ, ਦੋ ਲਾਈਨਾਂ ਸਾਡੇ ਸਾਹਮਣੇ ਕੋਈ ਗਾ ਲਓ।
ਸਾਰੇ ਗੀਤ ਚੰਗੇ ਆ ਮੈਨੂੰ ਤਾਂ ਲੱਗਦੇ।
ਜਿਹੜਾ ਦਿਲ ਦੇ ਕਰੀਬ ਹੈ ਜੀ।
ਨਹੀਂ, ਮੇਰੇ ਤੋਂ ਗਾ ਨਹੀਂ ਹੁੰਦਾ, ਮੈਂ ਕਾਨਫਰੰਸ 'ਚ ਨਹੀਂ ਗਾ ਸਕਦਾ।
ਅਸੀਂ ਤਾਂ ਕਬਜ਼ਾ ਸੁਣਨ ਨੂੰ ਵੀ ਤਿਆਰ ਆ।
ਹਾਏ।
ਫਿਰ ਤੁਹਾਡੇ ਤਾਂ ਨਾ ਪਰਚਾ ਹੋ ਜਾਏ ਕਿਤੇ।
ਨਹੀਂ ਨਹੀਂ ਸਰ, ਤੁਸੀਂ ਬੈਠੇ ਹੋ ਸਰ।
ਤੁਹਾਡੇ ਨਾਲ ਦਾ ਪਰਚਾ ਵੀ ਸਹਿ ਲਾਂਗੇ ਜੀ।
ਸਰ, ਤੁਸੀਂ ਬੈਠੇ ਹੋ, ਛੋਟੇ ਛੋਟੇ ਹੁੰਦੇ ਸੁਣਦੇ ਰਹੇ ਕਵਿਤਾ।
ਨਹੀਂ, ਸ- ਅਹ ਮੈਨੂੰ ਤਾਂ ਕੋਈ ਪ੍ਰੋਬਲਮ ਨਹੀਂ, ਮੈਂ ਜਦੋਂ ਜਾਂਦਾ ਬਾਹਰ ਗਾਉਣਾ, ਪਰ ਜਦੋਂ ਕੋਈ ਕਾਨੂੰਨਨ ਤੌਰ ਤੇ ਕਿਸੇ ਚੀਜ਼ ਨੂੰ ਰੋਕਦੇ ਆ, ਫਿਰ ਸਾਨੂੰ ਕਾਨੂੰਨਨ ਤੇ ਇਹ ਤਾਂ ਨਹੀਂ ਕਿ ਮੇਰੇ ਖਿਆਲ ਉੱਦਾਂ ਦੇ, ਬਟ ਕਾਨੂੰਨਨ ਤੌਰ ਤੇ ਕਈ ਚੀਜ਼ਾਂ ਰੋਕ ਦਿੰਦੇ ਜਦੋਂ।
ਮਾਨ ਸਾਹਿਬ, ਤੁਹਾਡੇ ਪਿਛਲੇ ਪਾਸੇ ਪੋਸਟਰ ਦਾ ਫੌਂਟ ਹੈ Surcha Soorma, ਤੁਸੀਂ ਭਾਸ਼ਾ ਦੀ ਗੱਲ ਕੀਤੀ ਹੈ, ਇੱਥੇ ਹੋ ਸਕਦਾ ਸੀ ਕਿ ਪੰਜਾਬੀ ਦੇ ਵਿੱਚ ਵੀ ਲਿਖਿਆ ਜਾਣਾ ਚਾਹੀਦਾ।
ਇਹ ਸਵਾਲ ਮੇਰਾ ਨਹੀਂ, ਇਹ ਉਹਨਾਂ ਦਾ ਪ੍ਰੋਡਕਸ਼ਨ ਹਾਊਸ ਦਾ ਜਾਂ ਡਾਇਰੈਕਟ।
ਨਹੀਂ, ਮਤਲਬ ਤੁਹਾਡੇ ਨਾਲ ਵੀ ਗੱਲਬਾਤ ਹੋਈ ਹੋਣੀ ਹੈ ਇਹਦੇ ਬਾਰੇ।
ਨਹੀਂ, ਮੈਂ ਪਾਰਟ ਆਫ ਮੂਵੀ ਹਾਂ, ਬਟ ਇਹ ਜਿਹੜੇ ਫੌਂਟ ਜਾਂ ਸਾਰੀਆਂ ਚੀਜ਼ਾਂ ਲਿਖਦੇ ਨਾ, ਹੁਣ ਤੁਸੀਂ ਜਦੋਂ ਮੈਂ ਗਾਣਾ ਰਿਲੀਜ਼ ਕਰਦਾ ਤਾਂ ਮੇਰਾ ਤਾਂ ਤੁਸੀਂ ਦੇਖਦੇ ਹੋਣਾ, ਮੈਂ ਪਹਿਲਾਂ ਪੰਜਾਬੀ ਓ ਲਿਖਦਾ।
ਮੈਂ ਤਦੇ ਕਰਕੇ ਪੁੱਛਿਆ ਜੀ।
ਉਹ ਇਹ ਕਈ ਵਾਰੀ ਮੈਨੂੰ ਲੱਗਦਾ ਹੈ ਇਹ ਟੈਕਨੀਕਲ ਫਾਲਟ ਇਸ ਲਈ ਵੀ ਰਹਿ ਜਾਂਦਾ ਕਈ ਵਾਰੀ, ਕਿਉਂਕਿ ਜਿਹੜਾ ਜ਼ਿਆਦਾ ਟੈਕਨੀਕਲ ਕੰਮ ਆ ਉਹ ਬੰਬੇ ਕਰਾਉਂਦੇ ਆ।
ਅੱਛਾ।
ਸਾਡੀ ਜਿਹੜੀ ਇੰਡਸਟਰੀ, ਸਾਡੀਆਂ ਫਿਲਮਾਂ ਤਾਂ ਬਣਨ ਲੱਗ ਗਈਆਂ, ਪਰ ਸਾਡੇ ਕੋਲ ਅਜੇ ਵੱਡੇ ਸਟੂਡੀਓਜ਼ ਨਹੀਂ ਹੈਗੇ, ਔਰ ਜੇ ਗੌਰਮੈਂਟ ਚਾਹੇ ਤਾਂ ਕੋਈ ਫਿਲਮ ਸਿਟੀ ਬਣਾਵੇ। ਹੁਣ ਜਿੱਦਾਂ ਉਦਾਹਰਨ ਦੇ ਤੌਰ ਤੇ ਮੈਂ ਤੁਹਾਨੂੰ ਦੱਸਦਾ ਕਿ ਜਦੋਂ ਆਪਾਂ ਕੋਈ ਸੈੱਟ ਲੈਂਦੇ ਹਾਂ ਕਿਤੇ ਇੱਕ ਦਿਨ ਲਈ ਕੋਈ ਗਾਣੇ, ਉਹ ਸੈੱਟ ਇੰਨੇ ਮਹਿੰਗੇ ਕਿ ਗਾਣੇ ਦਾ ਇੰਨਾ ਬਜਟ ਨਹੀਂ ਹੁੰਦਾ। ਜਿੱਦਾਂ ਹੁਣ ਮੈਰਿਜ ਪੈਲੇਸ ਦੋ ਲੱਖ, ਤਿੰਨ ਲੱਖ, ਇੱਦਾਂ ਜੇ ਕਿਸੇ ਨੇ ਇੱਕ ਦਿਨ ਲਈ ਗਾਣਾ ਸ਼ੂਟ ਕਰਨਾ ਤਾਂ ਇੱਕ ਲੱਖ, ਦੋ ਲੱਖ। ਉਹਦੇ ਕਰਕੇ ਉਹ ਚੀਜ਼ਾਂ ਸਾਡੇ ਅਜੇ ਡਿਵੈਲਪ ਨਹੀਂ ਹੋ ਰਹੀਆਂ, ਕਿਉਂਕਿ ਇਹਨਾਂ ਦੀ ਜਿਹੜੀ ਕੀਮਤ ਤੈਅ ਨਹੀਂ ਹੋਈ। ਜਿੱਦਾਂ ਬੰਬੇ ਤੁਸੀਂ ਜਾਓਗੇ ਉੱਥੇ ਕੀਮਤਾਂ ਤੈਅ ਹੈ। ਸੋ ਸ਼ਾਇਦ ਇਸ ਕਰਕੇ ਕੋਈ ਫਾਲਟ ਰਹਿ ਜਾਂਦਾ, ਪਰ ਇਹ ਅੱਛੀ ਗੱਲ ਹੈ ਤੁਸੀਂ ਟੋਕਿਆ, ਪਰ ਕਈ ਵਾਰੀ ਹੋ ਜਾਂਦਾ ਸ਼ਾਇਦ ਇਹਨਾਂ ਦੇ ਇੰਟਰਨੈਟ ਦੀ ਜਿਹੜੀ ਭਾਸ਼ਾ ਉਹ ਅੰਗਰੇਜ਼ੀ ਹੈ, ਉਹ ਸ਼ਾਇਦ ਉਹਦੇ ਕਰਕੇ ਵੀ ਇਹ ਪੋਸਟਰ ਪਾ ਦਿੰਦੇ ਆ ਕਿ ਜਿਹੜੇ ਸਾਡੇ ਬਾਹਰ ਵਾਲੇ ਬੱਚੇ ਆ ਜੀ, ਉਹ ਉਹਨਾਂ ਦਾ ਵੀ ਇੰਟਰਸਟ ਅਸੀਂ ਜਗਾਈਏ। ਔਰ ਖੁਸ਼ੀ ਦੀ ਗੱਲ ਹੈ ਕਿ ਸਾਡੇ ਉੱਧਰਲੇ ਪੰਜਾਬ 'ਚ ਵੀ ਫਿਲਮ ਨਾਲ ਹੀ ਰਿਲੀਜ਼ ਹੋਈ ਹੋ ਰਹੀ ਹੈ। ਸੋ ਇਹ ਇੱਕ
ਬਾਈ ਜੀ, ਸਭ ਤੋਂ ਪਹਿਲਾਂ ਤੇ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜਲੰਧਰ ਆਉਣ ਤੇ ਸਵਾਗਤ ਕਰਦੇ ਹਾਂ ਤੁਹਾਡਾ।
ਜੀ ਜੀ ਜੀ।
ਪੱਚੀ ਤੋਂ ਛੱਬੀ ਸਾਲ, ਲਗਭਗ ਦੋ ਦਹਾਕੇ ਤੋਂ ਜ਼ਿਆਦਾ ਦਾ ਸਮਾਂ ਤੁਹਾਨੂੰ ਇੰਡਸਟਰੀ ਦੇ ਵਿੱਚ ਹੋ ਗਿਆ ਔਰ ਕਾਫੀ ਲੰਮੇ ਸਮੇਂ ਤੋਂ ਤੁਹਾਡੇ ਗੀਤ, ਤੁਹਾਡੀਆਂ ਫਿਲਮਾਂ, ਚਾਹੇ ਉਹ ਹਵਾਏਂ ਵਰਗੀਆਂ ਫਿਲਮਾਂ ਹੋਣ, ਚਾਹੇ ਉਹ ਹਿੰਦੀ ਪ੍ਰੋਜੈਕਟਸ ਹੋਣ, ਅਜਿਹੀਆਂ ਫਿਲਮਾਂ ਇੱਕ ਬਹੁਤ ਵੱਡੀ ਰਿਸਪੌਂਸਿਬਿਲਿਟੀ ਹੁੰਦੀ ਹੈ। ਤੇ ਵਿੱਚ ਜੇ ਕਿਤੇ ਦਰਸ਼ਕਾਂ ਦਾ ਇਹ ਵੀ ਸੀਗਾ ਕਿ ਮਾਨ ਸਾਹਿਬ ਕਿਤੇ ਨਾ ਕਿਤੇ ਗਾਇਬ ਹੋ ਜਾਂਦੇ ਨੇ, ਲਗਾਤਾਰ ਫਿਲਮਾਂ ਨਹੀਂ ਆ ਰਹੀਆਂ, ਪਰ ਹੁਣ ਇੱਕ ਹੋਰ ਫਿਲਮ ਦੀ ਸ਼ੂਟਿੰਗ ਤੁਹਾਡੀ ਚੱਲ ਰਹੀ ਹੈ, ਇਹ ਰਿਲੀਜ਼ ਹੋਏਗੀ, ਫਿਰ ਅੱਗੇ ਸ਼ੌਂਕੀ ਸਰਦਾਰ ਵੀ ਨਾਲ ਦੀ ਨਾਲ ਜਿਹੜੇ ਸ਼ੂਟਸ ਚੱਲ ਰਹੇ ਨੇ। ਇਹ ਤੁਹਾਡੇ ਫੈਨਸ ਦੇ ਲਈ ਖੁਸ਼ਖਬਰੀ ਹੈ ਕਿ ਹੁਣ ਵਾਪਸੀ ਮਾਨ ਸਾਹਿਬ ਕਰਨਗੇ, ਜਲਦੀ ਫਿਲਮਾਂ ਉਹਨਾਂ ਦੀਆਂ ਵੇਖਣ ਨੂੰ ਮਿਲਣਗੀਆਂ?
ਨਹੀਂ, ਇੱਦਾਂ ਨਹੀਂ, ਮੈਂ ਗਾਣੇ ਤਾਂ ਅੱਜ ਕੱਲ੍ਹ ਨਾ ਜਿਹੜਾ ਯੁੱਗ ਆ ਉਹ ਸੈਲਫ ਪ੍ਰੇਜ਼ ਕਰਾਉਣ ਦਾ ਹੋ ਗਿਆ। ਮਤਲਬ ਇੱਕ ਗਾਣਾ ਤੁਸੀਂ ਬੜਾ ਅੱਛਾ ਪਾ ਦਿਓ, ਉਹ ਉਹ ਠੀਕ ਉਸੇ ਤਰ੍ਹਾਂ ਜਿੱਦਾਂ ਕਿ ਆਪਾਂ ਛੋਟੇ ਜਿਹੇ ਪਿੰਡ 'ਚ ਬੈਠੇ ਗੱਲਾਂ ਕਰਦੇ ਹਾਂ, ਪਰ ਜੇ ਐਫ ਐਮ 'ਤੇ ਕਰਦੇ ਤਾਂ ਦੂਰ ਤੱਕ ਜਾਂਦੀਆਂ।
ਜੀ ਜੀ,
ਤਾਂ ਤੁਸੀਂ ਇੱਕ ਗਾਣਾ ਕਰਕੇ ਉਹਦੇ 'ਤੇ ਪੰਜਾਹ ਲੱਖ ਲਾਓ, ਉਹ ਐਡ ਦੇ ਜ਼ਰੀਏ ਉਹ ਰਾਤੋਂ ਰਾਤ ਦਸ ਮਿਲੀਅਨ ਹੋ ਜਾਂਦਾ ਹੈ।
ਬਿਲਕੁਲ, ਪਰ ਪਹਿਲਾਂ
ਪਰ ਜਿਹੜਾ ਅੱਛਾ ਗਾਣਾ ਹੈ ਉਹਨੂੰ ਦੋ ਸਾਲ ਲੱਗ ਜਾਂਦੇ ਆ, ਪਹੁੰਚ ਜਾਂਦਾ ਪਰ ਟਾਈਮ ਲੱਗਦਾ।
ਪਰ ਉਹ ਦੌਰ ਬਦਲ ਗਿਆ ਕਿਉਂਕਿ
ਨਹੀਂ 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 ਨਹੀਂ, ਕੁਛ ਨਹੀਂ, ਇਹ ਲੱਗਦਾ ਤੁਹਾਨੂੰ। ਦੇਖੋ, ਤੁਹਾਡੀ ਜ਼ਿੰਦਗੀ ਦੀ ਗ੍ਰਾਮਰ ਬਦਲਦੀ ਹੈ ਜਦੋਂ ਆਪਾਂ ਬੱਚੇ ਹੋ ਤੋਂ ਬਾਅਦ ਜਵਾਨ ਹੁੰਦੇ ਆ, ਏਦਾਂ ਹੀ ਅਗਲੀ ਜਨਰੇਸ਼ਨ ਹੁੰਦੀ ਹੈ। ਸੰਗੀਤ ਵੀ ਇੱਕ ਹਿੱਸਾ ਹੈ ਤੁਹਾਡੀ ਜ਼ਿੰਦਗੀ 'ਚ। ਤੁਹਾਡੇ ਮਾਂ-ਬਾਪ ਜਿੰਨਾ ਚੰਗੇ ਸੰਗੀਤ ਤੇ ਫਿਲਮਾਂ ਦਾ ਯੋਗਦਾਨ ਹੁੰਦਾ, ਤੁਸੀਂ ਬਹੁਤ ਕੁਝ ਸਿੱਖਦੇ ਹੋ। ਸੋ ਗੈਪ ਤਾਂ ਮੈਂ ਨਾ ਪਿੱਛੇ ਅਸੀਂ ਪਹਿਲਾਂ ਆਪਣੀਆਂ ਫਿਲਮਾਂ ਬਣਾਉਂਦੇ ਸੀ, ਫਿਰ ਉਹਦੇ 'ਚ ਅ, ਮਲਾਪੜੇ ਜ਼ਿਆਦਾ ਹੈ, ਸਭ ਨੂੰ ਗਲ ਲਾ ਲੈਂਦੇ ਹਾਂ। ਕੁਛ ਇਸ ਤਰ੍ਹਾਂ ਦੇ ਸੱਜਣ ਆ ਗਏ, ਉਹ ਜਿਹੜੇ ਮਤਲਬ ਡਕਾਰ ਮਾਰਨ ਵਾਲਾ ਕੰਮ ਹੋ ਗਿਆ, ਫਿਰ ਮਨ ਜਿਹਾ ਟੁੱਟ ਗਿਆ। ਫਿਰ ਕਿਉਂਕਿ ਕੱਲ ਮੈਂ ਅਹ, ਇੱਕ ਬੰਦਾ ਹੁਣ ਮੈਂ ਸ਼ੋਅ ਵੀ ਕਰਨੇ ਆ, ਗਾਉਣਾ ਵੀ ਆ, ਪ੍ਰੋਡਕਸ਼ਨ ਹਾਊਸ ਵੀ ਚਲਾਉਣਾ, ਉਹ ਸਾਰੇ ਕੰਮ ਜ਼ਿੰਮੇਵਾਰੀ ਜਿਹੀ ਪੈ ਗਈ ਸੀ। ਫਿਰ ਉਸ ਤੋਂ ਬਾਅਦ ਮੈਂ ਕੁਇਟ ਕਰ ਗਿਆ। ਫਿਰ ਇੱਕ ਦੋ ਫਿਲਮਾਂ ਮੈਂ ਬਾਹਰ ਕੀਤੀਆਂ।